ਮਲੇਰਕੋਟਲਾ 'ਚ ਕਿਸਾਨ ਤੇ ਪੁਲਿਸ ਆਮੋ ਸਾਹਮਣੇ, ਐਕਵਾਇਰ ਕੀਤੀ ਜ਼ਮੀਨ ਵਾਪਸ ਲੈਣ ਪਹੁੰਚੇ ਕਿਸਾਨ ਪੁਲਿਸ ਦੇ ਨਾਲ ਭਿੜੇ, ਬੈਰੀਕੇਡ ਉਖਾੜੇ, ਜੰਮ ਕੇ ਹੋਈ ਖਿੱਚਧੂਹ। ਐਨਐਚਏਆਈ ਮਾਮਲੇ ਤੇ ਸੀਐਮ ਮਾਨ ਦਾ ਬਿਆਨ, ਕਿਹਾ ਇੱਕ ਦੋ ਥਾਵਾਂ ਤੇ ਜ਼ਮੀਨ ਐਕਵਾਇਰ ਕਰਨ ਦੇ ਵਿੱਚ ਆ ਰਹੀ ਪਰੇਸ਼ਾਨੀ, ਕਾਨੂੰਨ ਵਿਵਸਥਾ ਨਹੀਂ, ਜ਼ਮੀਨਾਂ ਦੇ ਮੁਆਵਜ਼ੇ ਦਾ ਹੈ ਰੌਲਾ। ਭਾਜਪਾ ਵੱਲੋਂ ਕੰਗਨਾ ਦੇ ਬਿਆਨ ਤੋਂ ਕਿਨਾਰਾ ਕਰਨ ਤੇ ਬੋਲੇ ਸੀਐਮ ਮਾਨ, ਨਿੱਜੀ ਬਿਆਨ ਕਹਿ ਕੇ ਨਹੀਂ ਝਾੜਨਾ ਪੱਲਾ, ਪਾਰਟੀ ਦੇ ਵਿੱਚੋਂ ਕੱਢੋ ਬਾਹਰ। ਚੰਡੀਗੜ੍ਹ ਐਨਐਸਯੂਆਈ ਪ੍ਰਧਾਨ ਸਿਕੰਦਰ ਬੁਰਾ ਨੇ ਚੱਲਦੀ ਪ੍ਰੈਸ ਕਾਨਫਰੰਸ ਦੇ ਵਿੱਚ ਦਿੱਤਾ ਅਸਤੀਫਾ। ਪੀਯੂ ਸਟੂਡੈਂਟ ਯੂਨੀਅਨ ਦੀ ਚੋਣ ਦੇ ਲਈ ਰਾਹੁਲ ਨੈਨ ਨੂੰ ਉਮੀਦਵਾਰ ਬਣਾਉਣ ਦਾ ਕੀਤਾ ਵਿਰੋਧ, ਕਿਹਾ ਤਾਨਾਸ਼ਾਹੀ ਫੈਸਲੇ ਦੇ ਭਾਜਪਾ ਛੱਡ ਮੁੜ ਕਾਂਗਰਸ ਦੇ ਵਿੱਚ ਹੋਏ ਸ਼ਾਮਲ। ਇੰਚਾਰਜ ਦੇਵੇਂਦਰ ਯਾਦਵ ਸਿੰਘ ਦਾਦੂਵਾਲ ਨੂੰ ਬਣਾਇਆ ਗਿਆ ਐਗਜ਼ੀਕਿਊਟਿਵ ਕਮੇਟੀ ਦਾ ਮੈਂਬਰ। ਖੰਗਾਲੇ ਕਾਗਜ਼ਾਤ, ਹੁਸ਼ਿਆਰਪੁਰ ਦੇ ਵਿੱਚ ਆਸ਼ੀਸ਼ ਕਪੂਰ ਦੇ ਭਰਾ ਦਾ ਹਸਪਤਾਲ ਵਾਪਸ। ਭੰਗੂ ਦੀ ਚਿਟਫੰਡ ਕੰਪਨੀ ਤੇ ਕਰੀਬ 45,000 ਦਾ ਗਠਨ। ਸੀਐਮ ਮਾਨ ਨੇ ਮੋਹਾਲੀ ਦੇ ਵਿੱਚ ਏਐਨਟੀਐਫ ਥਾਣੇ ਦੀ ਕੀਤੀ। ਕੈਨੇਡਾ ਦੇ ਵਿੱਚ ਸੜਕਾਂ ਤੇ ਉਤਰੇ ਭਾਰਤੀ ਸਟੂਡੈਂਟਸ, ਟਰੂਡੋ ਸਰਕਾਰ ਦੀ ਨਵੀਂ ਫੈਡਰਲ ਨੀਤੀ ਦਾ ਕਰ ਰਹੇ ਵਿਰੋਧ। 70,000 ਭਾਰਤੀਆਂ ਨੂੰ ਡਿਪੋਰਟ ਕੀਤੇ ਜਾਣ ਦਾ ਹੈ। ਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਤੇ ਕੈਪ ਲਗਾਉਣ ਦੀ ਤਿਆਰੀ, ਸਿੱਖਿਆ ਮੰਤਰੀ ਜੇ। ਤਾਂ ਮਲੇਰਕੋਟਲਾ ਦੇ ਵਿੱਚ ਜ਼ਬਰਦਸਤ ਹੰਗਾਮਾ ਹੋ ਰਿਹਾ ਹੈ। ਮਲੇਰਕੋਟਲਾ ਦੇ ਵਿੱਚ ਕਿਸਾਨ ਇਹੋ ਜਿਹੀ ਸਥਿਤੀ ਨਜ਼ਰ ਆ ਰਹੀ ਹੈ ਤਾਂ ਬੇਹੱਦ ਵੱਡੀ ਗਿਣਤੀ ਦੇ ਵਿੱਚ ਕਿਸਾਨ ਰਾਹਾਂ। ਜਸਵੀਰ ਸਿੰਘ ਐਸਐਸਪੀ ਮਲੇਰਕੋਟਲਾ ਖੁਦ ਗੱਡੀ ਦੇ ਅੱਗੇ ਆਏ ਔਰ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਉਸ ਸਮੇਂ ਉਹਨਾਂ ਨੂੰ ਇੱਕ ਪਾਸੇ ਲਿਜਾ ਰੁਕਿਆ ਹੋਇਆ ਹੈ, ਜਿਸ ਦੇ ਮੱਦੇਨਜ਼ਰ ਜ਼ਮੀਨਾਂ ਨੂੰ ਐਕਵਾਇਰ ਕਰਨਾ ਹੈ, ਸ਼ਮੂਲੀਅਤ ਕਰਾਣੀ ਹੈ। ਤਾਂ ਇੱਕ ਅਸੀਂ ਕਹਿ ਸਕਦੇ ਹਾਂ ਵੱਡੀ ਸਟੇਜ ਤਿਆਰ ਕੀਤੀ ਗਈ ਹੈ ਬਕਾਇਦਾ। Gidderbaha ਦੇ ਵਿੱਚ ਜ਼ਿਮਨੀ ਚੋਣ ਹੈ ਔਰ ਉਸੇ ਦੇ ਹੀ ਮੱਦੇਨਜ਼ਰ ਨਜ਼ਰਾਂ ਵੀ ਗਏ ਸਨ, ਦੂਸਰੇ ਨੰਬਰ ਤੇ ਆਏ। Gidderbaha ਦੇ ਵਿੱਚ ਜਦੋਂ ਹਨੇਰੀ ਚੱਲੀ ਸੀ ਪੰਜਾਬ ਚ ਆਮ ਆਦਮੀ ਪਾਰਟੀ ਦੇ 92 ਵਿਧਾਇਕ ਚੁਣੇ ਗਏ ਸਨ, ਉਸ ਵੇਲੇ ਦੂਸਰੇ ਨੰਬਰ ਤੇ
ਰੌਲਾ ਨਾ ਪਾਇਓ, ਰੌਲਾ ਨਾ ਪਾਇਓ ਬਾਈ ਬਣ ਕੇ, ਧੱਕਾ ਮੁੱਕੀ ਨਾ ਕਰਿਓ। ਖੋਲ ਦੋ ਬਾਈ ਜੀ ਗੇਟ, ਖੋਲ ਦੋ, ਜਿੰਦਰ ਹੋ ਗਿਆ।
ਇਹ ਪਿਆਰ ਹੈ ਜਨਤਾ ਦੇ ਨਾਲ, ਮੁੱਖ ਮੰਤਰੀ ਸਾਹਿਬ ਹੋ ਰਿਹਾ ਹੈ। ਇਸ ਕਰਕੇ ਇਹਨਾਂ ਦਾ ਜਿਹੜਾ ਉਹ ਮੇਰੇ ਮੰਚ ਦੇ ਉੱਤੇ ਆਓ।
ਬਾਈ ਜੀ ਟੱਪਿਆ ਦੋ ਜੀ ਹੁਣ, ਬਾਈ ਜੀ ਟੱਪਿਆ ਦੋ, ਕਾਈਂਡਲੀ ਟੱਪਿਆ ਦੋ ਜੀ, ਟੱਪਿਆ ਦੋ। ਸਾਹਿਬ ਨੇ ਕਿਹਾ ਜੀ, ਸੀਐਮ ਸਾਹਿਬ ਨੇ ਕਿਹਾ ਟੱਪਿਆ ਦੋ ਜੀ ਇਹਨਾਂ ਨੂੰ। ਰੌਲਾ ਨਾ ਪਾਇਓ ਭਾਈ, ਰਹੋ ਨਹੀਂ ਭਰਾ ਸਾਰੇ ਛੋਟੇ ਵੱਡੇ ਆਪਣੇ। ਇਹਨਾਂ ਦਾ ਗੇਅਰ ਕਿਵੇਂ ਖੁੱਲੂ? ਆਰਾਮ ਨਾਲ ਟੱਪਿਆਓ। ਅਗਲੀ ਰੈਲੀ ਹੋਊਗੀ ਉਦੋਂ ਪ੍ਰੋਬਲਮ ਨਹੀਂ ਆਉਣ ਦਿੰਦੇ ਜੀ, ਦਾਣਾ ਮੰਡੀ 'ਚ ਕਰਾਂਗੇ ਖੁੱਲਾ ਵੀ।
ਆਪਣੇ ਇੱਕ ਆਮ ਘਰ ਚੋਂ ਪੈਦਾ ਹੋ ਕੇ ਪੰਜਾਬੀਆਂ ਦੇ ਸਹਿਯੋਗ ਦੇ ਨਾਲ ਬਤੌਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਅੱਜ ਤੁਹਾਡੇ ਵਿੱਚ ਦਰਮਿਆਨ 'ਚ ਹਾਜ਼ਰ ਹੈ। ਸਾਨੂੰ ਮਾਣ ਹੋਣਾ ਚਾਹੀਦਾ ਇਸ ਗੱਲ ਦਾ। ਔਰ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਦਵਿੰਦਰਜੀਤ ਸਿੰਘ ਜੀ ਲਾਡੀ ਢੋਸ, ਬਹੁਤ ਹੀ ਸਤਿਕਾਰਯੋਗ। ਇਹਨਾਂ ਦੋਵਾਂ ਦੀ ਆਪਣੀ ਇਲੈਕਸ਼ਨ ਦੇ ਵਿੱਚ ਜ਼ਿੰਮੇਵਾਰੀ ਬਹੁਤ ਵੱਡੀ ਹੈ, ਜਿਹੜਾ ਬਾਈ ਇਲੈਕਸ਼ਨ ਹੋਣਾ ਹੈ, ਇੰਚਾਰਜ ਨੇ। ਸੋ ਮਾਨ ਸਾਹਿਬ, ਤੁਹਾਨੂੰ ਦੱਸਣ ਦੀ ਬਹੁਤ ਹੀ ਕੋਈ ਲੋੜ ਨਹੀਂ, ਕਿਉਂਕਿ ਤੁਸੀਂ ਬਚਪਨ ਤੋਂ ਲੈ ਕੇ ਅੱਜ ਤੱਕ ਪੰਜਾਬ ਦੀ ਹਰ ਰਗ ਤੇ ਹੱਥ ਧਰ ਕੇ ਵੇਖਿਆ। ਜਦੋਂ ਪਰਮਾਤਮਾ ਨੇ ਤੁਹਾਨੂੰ ਕਲਾ ਦਿੱਤੀ ਤੇ ਤੁਸੀਂ ਉਸ ਕਲਾ ਨੂੰ ਵੀ ਇਸ ਢੰਗ ਨਾਲ ਵਰਤਿਆ, ਪੰਜਾਬ ਦੇ ਦਰਦਾਂ ਨੂੰ, ਪੰਜਾਬ ਦੀਆਂ ਊਣਤਾਈਆਂ ਨੂੰ, ਪੰਜਾਬ ਦੀਆਂ ਦੁਸ਼ਵਾਰੀਆਂ ਨੂੰ ਆਪਣੀ ਕਲਾ ਦੇ ਵਿੱਚ ਪਰੋ ਕੇ ਲੋਕਾਂ ਦੇ ਸਾਹਮਣੇ ਰੱਖਿਆ ਤੇ ਕੁਦਰਤ ਨੇ ਬੜਾ ਨੇੜੇ ਹੋ ਕੇ ਸੁਣ ਲਿਆ। ਫਿਰ ਵੀ ਮਾਨ ਸਾਹਿਬ, ਜੇ ਤੁਹਾਨੂੰ ਇਹਨਾਂ ਸਾਰੀਆਂ ਗਲਤੀਆਂ ਦਾ ਵੀ ਕੌਣ ਕੌਣ ਕਰ ਰਿਹਾ, ਕਿਵੇਂ ਹੋ ਰਿਹਾ, ਜੇ ਪਤਾ ਹੈ ਤਾਂ ਫਿਰ ਕੁਦਰਤ ਨੇ ਨੇੜੇ ਹੋ ਕੇ ਆਖਿਆ, ਮਾਨ ਸਾਹਿਬ ਜਾਓ, ਤੁਹਾਨੂੰ ਇਹਨਾਂ ਨੂੰ ਹੱਲ ਕਰਨ ਦੀ ਜ਼ਿੰਮੇਵਾਰੀ ਮੈਂ ਤੈਨੂੰ ਬਖਸ਼ਦਾ। ਇਹ ਖੁਦਾ ਨੇ ਇਹਨਾਂ ਨੂੰ ਉਹ ਜ਼ਿੰਮੇਵਾਰੀ ਬਖਸ਼ੀ ਹੈ, ਕਿਉਂਕਿ ਮਿੱਠੀਆਂ ਮਿਰਚਾਂ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਸਫ਼ਰ ਹੈ, ਆਪਾਂ ਸਾਰਿਆਂ ਨੇ ਮਾਨ ਸਾਹਿਬ ਦਾ ਵੇਖਿਆ। ਇਹਨਾਂ ਨੇ ਹਮੇਸ਼ਾ ਗਰੀਬਾਂ ਦੇ ਦਰਦ ਦੀ ਗੱਲ ਕਰੀ ਹੈ, ਨਿਮਾਣਿਆਂ ਦੇ ਨੂੰ ਮਾਣ ਦਿਵਾਉਣ ਦੀ ਗੱਲ ਕੀਤੀ ਹੈ, ਦਫ਼ਤਰਾਂ ਵਿੱਚ ਹੁੰਦੀ ਖੱਜਲ ਖੁਆਰੀ ਦੀ ਗੱਲ ਕੀਤੀ ਹੈ ਆਪਣੀ ਕਲਾ ਦੇ ਵਿੱਚ। ਅੱਜ ਉਹ ਕਲਮ ਪ੍ਰਮਾਤਮਾ ਨੇ ਇਹਨਾਂ ਨੂੰ ਦਿੱਤੀ ਹੈ। ਮਾਨ ਸਾਹਿਬ, ਤੁਹਾਡੀ ਬਹੁਤ ਨੇੜੇ ਹੋ ਕੇ ਕੁਦਰਤ ਨੇ ਸੁਣੀ ਹੈ ਅਤੇ ਕਿਹਾ ਵੀ ਮੈਂ ਤੁਹਾਨੂੰ ਕਾਬਲ ਬਣਾਉਣਾ ਇਹਨਾਂ ਦੁਸ਼ਵਾਰੀਆਂ ਨੂੰ ਠੀਕ ਕਰਨ ਦੇ, ਤੇ ਅੱਜ ਤੁਸੀਂ ਕਰ ਵੀ ਰਹੇ ਹੋ। ਮੈਂ ਝੂਠੀ ਪ੍ਰਸ਼ੰਸਾ ਨਹੀਂ ਕਰਦਾ। ਜੇ ਇੱਕ ਪਾਣੀ ਲਾ ਕੇ ਜੱਟ ਆ ਕੇ ਖੇਤ ਕਹੀ ਰੱਖ ਦਿੰਦਾ ਆਪਦੇ ਘਰੇ, ਜਦੋਂ 7 ਦਿਨਾਂ ਤੋਂ ਉਸ ਕਹੀ ਦੇ ਨੇੜੇ ਹੁੰਦਾ ਅਗਲੀ ਵਾਰੀ ਨੂੰ, ਤੇ 7 ਦਿਨਾਂ ਦੇ ਵਿੱਚ ਜਰ ਲੱਗੀ ਪਈ ਹੁੰਦੀ ਹੈ। ਤੇ ਇਹ ਤਾਂ 70 ਸਾਲ ਪੁਰਾਣਾ ਢਾਂਚਾ ਜਰਜਰਾ ਹੈ। ਬਹੁਤ ਤੁਸੀਂ ਤਕੜੇ ਹੋ, ਬਹੁਤ ਸੂਤ ਕਰ ਲਿਆ, ਪਰ ਅਸੀਂ ਬਹੁਤ ਵੱਡੀ ਜ਼ਿੰਮੇਵਾਰੀ ਹੋਰ ਹੈ। ਇਸ ਕਰਨ ਵਾਸਤੇ ਬਹੁਤ ਤਰੱਦਦ। ਪੰਜਾਬ ਦੇ ਲੋਕ ਹਮੇਸ਼ਾ ਸਹਿਯੋਗ ਦਿੰਦੇ ਰਹਿਣਗੇ। ਜਦੋਂ ਤੁਸੀਂ ਸਾਰੇ ਜਾਣਦੇ ਹੋ, ਸਾਡੀਆਂ ਤਾਂ ਰਜਿਸਟਰੀਆਂ ਪਹਿਲਾਂ ਗਿੱਦੜਬਾਹੇ ਹੁੰਦੀਆਂ ਸੀ, ਤੇ ਕਦੇ ਕਹਿੰਦੇ ਜੀ ਮੰਗਲਵਾਰ ਨੂੰ ਰਜਿਸਟਰੀ ਹੋਊਗੀ, ਕਦੇ ਕਹਿੰਦੇ ਸ਼ੁੱਕਰਵਾਰ ਨੂੰ ਰਜਿਸਟਰੀ ਹੋਊਗੀ, ਤੇ ਉਦੋਂ ਵੀ ਦੁਪਹਿਰ ਤੋਂ ਬਾਅਦ ਕੋਈ ਅਫਸਰ ਬੈਠਦਾ ਸੀ। ਇਹ ਤਾਂ ਮਾਨ ਸਾਹਿਬ ਦੀ ਕੁਰਬਾਨੀ ਹੈ, ਮਾਨ ਸਾਹਿਬ ਦੀ ਸੇਵਾ ਹੈ। ਜਦੋਂ ਮਰਜ਼ੀ ਜਾਓ, ਆਪਣੀ ਰਜਿਸਟਰੀ ਕਰਾਓ, ਸੇਵਾ ਨਿਭਾਓ।
ਸੋ ਇਸ ਕਰਕੇ ਸਾਰਾ ਮਾਨ ਸਾਹਿਬ ਦਾ ਇਹ ਜਿਹੜੀ ਸੇਵਾ, ਪਰਮਾਤਮਾ ਇਸੇ ਤਰ੍ਹਾਂ ਬਰਕਰਾਰ, ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣ ਦਾ, ਪੰਜਾਬ ਦੇ ਵਿੱਚ ਉਸ ਜਰਜਰੇ ਢਾਂਚੇ ਨੂੰ ਠੀਕ ਕਰਨ ਦਾ ਬੀੜਾ ਚੁੱਕਿਆ। ਆਪਾਂ ਸਾਰਿਆਂ ਨੇ ਅਰਦਾਸਾਂ ਕਰਨੀਆਂ ਵੀ ਆਪਣੇ ਹਰਮਨ ਪਿਆਰੇ ਲੀਡਰ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਸੰਗਤ ਦੇ ਸਹਿਯੋਗ ਦੀ ਲੋੜ ਹੈ ਤੇ ਕਿਸੇ ਗੱਲ ਦੀ ਕਮੀ ਰਹਿਣੀ। ਅੱਗੇ ਗੱਲਾਂ ਬਾਈ ਜੀ ਹੋਰਾਂ ਨੇ ਕਰਨੀਆਂ। ਮੈਂ ਢਿੱਲੋਂ ਸਾਹਿਬ ਪਰਿਵਾਰ ਦੇ ਬਾਰੇ ਮੈਂ ਦੱਸ ਦੇਵਾਂ ਵੀ ਪਿਛਲੇ ਲੰਮੇ ਸਮੇਂ ਤੋਂ ਇਹ ਜਿਹੜਾ ਪਰਿਵਾਰ ਹੈ, ਇਹ ਸੰਗਤ ਦੀ ਸੇਵਾ ਕਰ ਰਿਹਾ ਹੈ। ਅਸੀਂ ਸਾਰੇ ਇਸ ਗੱਲ ਦੀ ਗਵਾਹੀ ਦਿੰਨੇ ਆ ਵੀ ਢਿੱਲੋਂ ਪਰਿਵਾਰ ਤੇ ਅੱਜ ਤੱਕ ਕੋਈ ਵਿਰੋਧੀ ਪਾਰਟੀ ਦਾ ਬੰਦਾ ਵੀ ਉਂਗਲ ਨਹੀਂ ਚੱਕ ਸਕਿਆ ਵੀ ਉਹਨਾਂ ਨੇ ਕਿਸੇ ਮਾੜੇ ਕੰਮ ਦੇ ਵਿੱਚ ਹਿੱਸਾ ਲਿਆ, ਕਿਸੇ ਨਾਲ ਠੱਗੀ ਮਾਰੀ ਹੈ ਜਾਂ ਕੋਈ ਰੇਤੇ ਦਾ ਵਪਾਰ ਕੀਤਾ ਜਾਂ ਕੋਈ ਹੋਰ ਗੱਲ। ਇਹ ਸਾਰੀਆਂ ਗੱਲਾਂ, ਇਹ ਸਾਰੀਆਂ ਖੂਬੀਆਂ ਇਸ ਕਰਕੇ ਵੀ ਪਰਿਵਾਰ ਦੇ ਵਿੱਚ ਇੱਕ ਸੇਵਾ ਦੀ ਭਾਵਨਾ ਹੈ। ਤਿੰਨ ਤਿੰਨ ਜੀ ਜਾਣ ਤੇ, ਕਿਸੇ ਦੇ ਵਿਆਹ ਤੇ ਜਾਣ ਤੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ। ਰਿਸ਼ਤੇਦਾਰੀ 'ਚ ਦੋ ਵਿਆਹ ਆ ਜਾਣ ਜ਼ਿਮੀਂਦਾਰ ਨੂੰ ਤੇ ਸਾਰਾ ਟੱਬਰ ਆਵੀ ਦੀ ਲੜ ਪੈਂਦਾ, ਯਾਰ ਵਿਆਹਾਂ ਤੇ ਤਾਂ ਨਹੀਂ ਤੁਰੇ ਫਿਰਨੇ, ਖੇਤ ਨਹੀਂ ਜਾਣਾ। ਤੇ ਇਹੀ ਆ ਮਾਣ ਹੈ ਇਸ ਪਰਿਵਾਰ ਤੇ ਵੀ ਸਾਡੇ ਦੁੱਖ ਦੇ ਸੁੱਖ ਦੇ ਹਰ ਸਮੇਂ ਤੇ। ਅੱਜ ਦਾ ਜਿਹੜਾ ਇਕੱਠ ਹੈ, ਇਹ ਦੱਸਦਾ ਵੀ ਢਿੱਲੋਂ ਪਰਿਵਾਰ ਦੀ ਕੀ ਹਰਮਨ ਪਿਆਰਤਾ ਹੈ। ਤੇ ਜਿੱਥੋਂ ਤੱਕ ਗਿੱਦੜਬਾਹੇ ਹਲਕੇ ਦੀ ਗੱਲ ਹੈ, Gidderbaha ਹਲਕਾ ਕੋਈ ਆਮ ਹਲਕਾ ਨਹੀਂ ਹੈ। ਇਹਨਾਂ ਲੋਕਾਂ ਨੇ ਮੁੱਖ ਮੰਤਰੀ ਬਣਾਏ ਨੇ, ਇਹਨਾਂ ਲੋਕਾਂ ਨੇ ਵਿੱਤ ਮੰਤਰੀ ਬਣਾਏ ਨੇ, ਇਹਨਾਂ ਲੋਕਾਂ ਨੇ ਟਰਾਂਸਪੋਰਟ ਮੰਤਰੀ ਵੀ ਬਣਾਏ ਨੇ ਤੇ ਬੜੇ ਐਮਐਲਏ ਵੀ ਬਣਾਏ ਨੇ, ਲੇਕਿਨ ਜੋ ਹੋਣਾ ਚਾਹੀਦਾ ਸੀ ਉਹ ਨਹੀਂ ਹੋ ਸਕਿਆ। ਅੱਜ ਸਾਰੀ ਸੰਗਤ ਸਰਦਾਰ ਡਿੰਪੀ ਸਿੰਘ ਢਿੱਲੋਂ ਦੇ ਨਾਲ ਖੜੀ ਹੈ ਤੇ ਮਾਨ ਸਾਹਿਬ ਅੱਜ ਸਾਨੂੰ ਨਵੀਆਂ ਰਾਹਾਂ ਤੇ, ਉਹ ਕਹਿੰਦੇ ਨਾ ਮੈਂ ਰਾਹਾਂ ਤੇ ਨਹੀਂ ਤੁਰਦਾ ਤੇ ਜਦੋਂ ਮੈਂ ਤੁਰਦਾ ਰਾਹ ਬਣਦੇ ਆ। ਮਾਨ ਸਾਹਿਬ ਦੀ ਇਹ ਸ਼ਖਸੀਅਤ ਹੈ ਤੇ ਉਸ ਰਾਹ ਦੇ ਉੱਤੇ ਅੱਜ Dimpy Dhillon ਨੂੰ ਤੋਰਨ ਵਾਸਤੇ, ਸਿਰ ਤੇ ਹੱਥ ਰੱਖਣ ਵਾਸਤੇ ਪਹੁੰਚੇ ਨੇ। ਅਸੀਂ ਸਾਰੇ ਮਾਨ ਸਾਹਿਬ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ। ਗਿੱਦੜਬਾਹੇ ਹਲਕਾ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਪਤ ਖਜ਼ਾਨਾ ਇੱਥੇ ਵੰਡਿਆ ਹੈ। ਬਾਬੇ ਪੂਰਨ ਭਗਤ ਨੇ ਵੀ ਇੱਥੇ ਸੇਵਾ ਕੀਤੀ ਹੈ, ਭਗਤੀ ਕੀਤੀ ਹੈ। ਔਰ ਬਾਬੇ ਧਿਆਨ ਦਾਸ ਦਾ ਡੇਰਾ ਜਿੱਥੇ ਬਹੁਤ ਵੱਡੇ, ਹਰ ਬੰਦਾ ਸੌ ਨਹੀਂ ਪਾਉਂਦਾ ਦੁੱਧ 'ਚ, ਇਹ ਵੱਡੀਆਂ ਵੱਡੀਆਂ ਧਾਰਮਿਕ ਜਿਹੜੀਆਂ ਥਾਵਾਂ ਵੀ ਇਸ ਹਲਕੇ ਦੇ ਵਿੱਚ ਪ੍ਰਸਿੱਧ ਨੇ। ਇਸ ਕਰਕੇ ਹਲਕਾ ਬਹੁਤ ਅਹਿਮ ਹੈ। ਮਾਨ ਸਾਹਿਬ, ਤੁਸੀਂ ਜ਼ਿੰਮੇਵਾਰੀ ਦੇ ਨਾਲ, ਅਸੀਂ ਸਾਰੇ ਗਿੱਦੜਬਾਹੇ ਹਲਕੇ ਦੇ ਲੋਕ ਤਿਆਰ ਬੈਠੇ ਹਾਂ Dimpy Dhillon ਨੂੰ ਤੁਹਾਡਾ ਸਹਿਯੋਗੀ ਬਣਾਉਣ ਵਾਸਤੇ ਵਿਧਾਨ ਸਭਾ ਦੇ ਵਿੱਚ।
ਅਗਲਾ ਕੰਮ ਤੁਸੀਂ ਰਲ ਕੇ ਕਰਨਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਾਨ ਸਾਹਿਬ ਹੋਰਾਂ ਦਾ, ਮੁੱਖ ਮੰਤਰੀ ਪੰਜਾਬ ਦਾ ਬਹੁਤ ਧੰਨਵਾਦ। ਅਸੀਂ ਉਦੋਂ ਵੀ ਜਾਂਦੇ ਹੁੰਦੇ ਸਾਂ ਜਦੋਂ ਇਹਨਾਂ ਦਾ ਮਹਾਰਾਜ ਦੇ ਹੁਕਮ ਨਾਲ ਬਹੁਤ ਵੱਡਾ ਜਿਹੜਾ ਆਪਣੀ ਕਲਾ ਦਾ ਪ੍ਰਦਰਸ਼ਨ ਹੁੰਦਾ ਸੀ, ਉਦੋਂ ਵੀ ਹਰ ਥਾਂ ਸੇਵਾ ਹਾਜ਼ਰ ਕਰਦੇ ਰਹੇ ਹੈ। ਬਰਾੜ ਸਾਹਿਬ ਵੀ ਬੈਠੇ ਨੇ, ਕਾਕਾ ਬਰਾੜ, ਜਗਦੀਪ ਸਿੰਘ ਜੀ, ਇਹ ਵੀ ਬੜੇ ਵੱਡੇ ਸਹਿਯੋਗੀ ਨੇ, ਬਹੁਤ ਮਿੱਤਰ ਨੇ। ਮੈਂ ਬਹੁਤਾ ਸਮਾਂ ਨਾ ਲਵਾਂ, ਗੁਜ਼ਾਰਿਸ਼ ਕਰਾਂ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਹਰਮਨ ਪਿਆਰੇ ਲੀਡਰ ਸਰਦਾਰ ਹਰਦੀਪ ਸਿੰਘ ਜੀ Dimpy Dhillon ਸਾਹਿਬ ਹੋਰਾਂ ਨੂੰ, ਜਿੱਥੇ ਉਹ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਮਾਨ ਸਾਹਿਬ ਦਾ ਸਵਾਗਤ ਕਰਨਗੇ, ਉੱਥੇ ਸੰਗਤ ਦੇ ਨਾਲ ਦੋ ਸ਼ਬਦ ਵੀ ਕਹਿਣਗੇ। ਬਹੁਤ ਹੀ ਸਤਿਕਾਰਯੋਗ ਮਾਨਯੋਗ ਸਰਦਾਰ ਹਰਦੀਪ ਸਿੰਘ ਜੀ Dimpy Dhillon. ਬੋਲੇ ਸੋ ਨਿਹਾਲ।
ਪੰਜਾਬ ਦੇ ਬਹੁਤ ਹੀ ਹਰਮਨ ਪਿਆਰੇ ਨੇਤਾ ਸਰਦਾਰ ਕਾਕਾ ਜੀ, ਥੋੜਾ ਜਿਹਾ ਵੇਖ ਨਹੀਂ ਰਿਹਾ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਸੀਐਮ ਪੰਜਾਬ, ਉਹਨਾਂ ਦੇ ਨਾਲ ਬਿਰਾਜਮਾਨ ਅਮਨ ਅਰੋੜਾ ਜੀ, ਮੰਤਰੀ ਪੰਜਾਬ ਲਾਡੀ ਢੋਸ ਜੀ, ਕਾਕਾ ਬਰਾੜ ਜੀ, ਸਰਦਾਰ ਬਲਕਾਰ ਸਿੰਘ ਜੀ ਸਿੱਧੂ ਸਾਹਿਬ, ਸੁਮੀਤ ਖੁੱਡੀਆਂ ਸਾਹਿਬ, ਮੈਡਮ ਤੇ ਖਾਸ ਕਰਕੇ ਬਰਾੜ ਸਾਹਿਬ ਦੇ ਮਾਨ ਸਾਹਿਬ ਦੇ ਨਾਲ ਆਏ ਓਐਸਡੀ ਸਰਦਾਰ ਰਾਜਵੀਰ ਸਿੰਘ ਜੀ, ਸ਼੍ਰੋਮਣੀ Akali Dal ਦੇ ਬਹੁਤ ਹੀ ਸਤਿਕਾਰਯੋਗ ਜਿੰਨੇ ਵਰਕਰ ਸਾਹਿਬਾਨ ਇੱਥੇ ਆਏ ਨੇ, ਅੱਜ ਸ਼੍ਰੋਮਣੀ Akali Dal ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਆ। ਸਭ ਤੋਂ ਪਹਿਲਾਂ ਮੈਂ ਸਾਰਿਆਂ ਦੇ ਪੈਰਾਂ ਦੇ ਵਿੱਚ ਸੀਸ ਝੁਕਾ ਕੇ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ। ਮਾਨ ਸਾਹਿਬ, 38 ਸਾਲ ਮੈਂ ਪੰਥ ਦੀ ਸੇਵਾ ਕੀਤੀ ਬਿਨਾਂ ਕਿਸੇ ਲੋਭ ਲਾਲਚ ਤੋਂ। ਕੋਈ ਸਿਆਸਤ ਕਰਨ ਦੀ ਕੋਈ ਮੇਰੀ ਇੱਛਾ ਨਹੀਂ ਸੀ, ਨਾ ਹੀ ਸਾਡਾ ਪਰਿਵਾਰ ਸੀ ਕਿ ਅਸੀਂ ਕੋਈ ਸਿਆਸਤ ਕਰਨੀ ਆ।
ਤੁਹਾਡੇ ਮੈਂ ਧਿਆਨ ਚ ਲਿਆਦਾ, ਇਹ ਉਹੀ ਮਾਨ ਸਾਹਿਬ ਜਗ੍ਹਾ ਜਿੱਥੇ ਸਭ ਤੋਂ ਪਹਿਲਾਂ ਤੁਸੀਂ ਤੇ ਸਰਦਾਰ ਹਰਭਜਨ ਸਿੰਘ ਮਾਨ ਸਾਹਿਬ ਨੇ ਇੱਥੇ ਆ ਕੇ ਪ੍ਰੋਗਰਾਮ ਕੀਤਾ ਸੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਨਾਲ। ਅੱਜ ਉਸੇ ਜਗ੍ਹਾ ਤੇ ਪ੍ਰਮਾਤਮਾ ਨੇ ਤੁਹਾਡੇ ਤੇ ਬੜੀ ਕਿਰਪਾ ਕੀਤੀ ਹੈ, ਤੁਸੀਂ ਖੁਦ ਮੁੱਖ ਮੰਤਰੀ ਬਣ ਕੇ ਆਏ ਹੋ ਸਾਡੇ ਗਿੱਦੜਬਾਹੇ ਸ਼ਹਿਰ ਦੇ ਵਿੱਚ। ਇੰਨੀ ਸੇਵਾ ਕਰਨ ਦੇ ਬਾਵਜੂਦ ਤੁਸੀਂ ਸਾਰੇ ਬੜੇ ਚੰਗੀ ਤਰ੍ਹਾਂ ਜਾਣਦੇ ਹੋ ਕਿ ਆਪਣੇ ਨਾਲ ਕੀ ਹੋਇਆ। ਮੇਰੇ ਤੇ ਹੁਣ ਬੜੀਆਂ ਵੱਡੀਆਂ ਵੱਡੀਆਂ ਤੋਹਮਤਾਂ ਲਾ ਰਹੇ ਆ ਕਿ ਇਹਨੇ ਗੱਦਾਰੀ ਕੀਤੀ। 2 ਮਹੀਨਿਆਂ ਦੀ ਇਹਨਾਂ ਦੀ ਮੀਟਿੰਗ ਚੱਲ ਰਹੀ ਸੀ ਮਾਨ ਸਾਹਿਬ ਨਾਲ। ਵੀਰੋ, ਸਟੇਜ ਤੇ ਖੜੇ ਆ। ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਮੇਰੀ ਆਦਤ ਦਾ ਪਤਾ ਕਿ ਮੈਂ ਕਦੇ ਝੂਠ ਨਹੀਂ ਮਾਰਦਾ, ਮੈਂ ਕਦੇ ਝੂਠ ਦਾ ਸਹਾਰਾ ਲੈ ਕੇ ਸਿਆਸਤ ਨਹੀਂ ਕੀਤੀ। ਸਰਦਾਰ ਰਾਜਵੀਰ ਸਿੰਘ OSD ਸਾਹਿਬ ਇਸ ਗੱਲ ਦੇ ਗਵਾਹ ਸਾਹਿਬ ਨਾਲ ਇਹਨਾਂ ਨੇ ਗੱਲ ਕਰਾਈ ਤੇ ਇਹਨਾਂ ਨਾਲ ਗੱਲ ਕਰਨ ਤੋਂ ਬਾਅਦ ਮੇਰਾ ਮਨ ਬਣਿਆ, ਨਾਲ ਦੀ ਨਾਲ ਹੀ ਮੈਂ ਅਗਲੇ ਦਿਨ ਆ ਗਿਆ। ਜਿਹੜੇ ਕਹਿੰਦੇ ਨਾ 2 ਮਹੀਨੇ ਇਹਨੂੰ ਮੁਲਾਕਾਤਾਂ ਕਰਦਿਆਂ ਨੂੰ ਹੋ ਗਏ। ਪਿੰਡਾਂ ਦੇ ਵਿੱਚ ਅਸੀਂ ਬੰਦੇ ਲਾਤੇ ਸੀ, ਸਾਰੇ ਪਿੰਡਾਂ ਦੇ ਸਾਡੇ ਜ਼ੋਨ ਇੰਚਾਰਜਾਂ ਦੇ ਨੰਬਰ ਪ੍ਰੋਗਰਾਮ ਕਰਾਏ ਪਿੰਡਾਂ ਦੇ ਵਿੱਚ। ਜੇ ਮੇਰੇ ਮਨ 'ਚ ਕੋਈ ਐਸੀ ਬੇਈਮਾਨੀ ਹੁੰਦੀ ਫਿਰ ਮੈਂ ਪਿੰਡਾਂ 'ਚ ਨਹੀਂ ਚੱਲਦਾ ਸੀ। ਸਰਦਾਰ ਮਨਪ੍ਰੀਤ ਸਿੰਘ ਬਾਦਲ ਨਾਲ ਸਾਡੇ ਪੈਰਲਲ ਚੱਲ ਪਏ ਹਲਕੇ ਦੇ ਵਿੱਚ। ਉਹ ਇਲੈਕਸ਼ਨ ਇੱਥੋਂ ਆਪਾਂ ਹੀ ਲੜਨਾ, ਦੱਸਦੇ ਹੈ ਨਹੀਂ ਸੀ ਵੀ ਆਮ ਆਦਮੀ ਤੋਂ ਲੜਨਾ, ਕਾਂਗਰਸ ਤੋਂ ਇੱਥੇ ਹੋਣੇ ਆ ਜਿਨ੍ਹਾਂ ਨੂੰ ਕਹਿ ਕੇ ਗਏ ਸੀ, ਲੋਕਾਂ ਨੂੰ ਭੰਬਲ ਭੂਸਿਆਂ 'ਚ ਪਾ ਰਹੇ ਸੀ। ਮੈਂ ਇਹ ਗੱਲ ਕਲੀਅਰ ਕਰੋ, ਲੋਕ ਬਹੁਤ ਭੰਬਲ ਭੂਸੇ 'ਚ ਪੈ ਰਹੇ ਆ ਬਾਦਲ ਨਾਲ। ਮੈਂ Akali Dal ਤੋਂ ਆ, ਇਹ ਬੀਜੇਪੀ ਤੋਂ ਆ। Akali Dal ਦਾ ਸਾਡਾ ਕੈਂਡੀਡੇਟ ਜਾਂ ਡਿੰਪੀ ਹੋਊਗਾ ਜਾਂ ਮੈਂ ਹੋਊਗਾ। ਮੈਂ ਕਿਹਾ ਜੀ ਇਹ ਗੱਲ ਕਲੀਅਰ ਕਰੋ, ਲੋਕ ਬਹੁਤ ਛੱਚੋ ਪੰਚ ਪਏ ਵੇ ਆ, ਹਜੇ ਆਪਾਂ ਇਕੱਲੇ ਆ, ਬਾਕੀ ਪਾਰਟੀਆਂ ਨੇ ਵੀ ਆਉਣਾ। ਮੈਨੂੰ ਕਹਿ ਦਿੰਦੇ ਕੋਈ ਗੱਲ ਨਹੀਂ ਆਪਾਂ ਕਰ ਦਾਂਗੇ, ਲੇਕਿਨ ਕਰਦੇ ਨਹੀਂ ਸੀ। ਫਿਰ ਮੈਨੂੰ ਕਿਸੇ ਤੁਹਾਡੇ ਵਰਗੇ ਸਿਆਣੇ ਬੰਦੇ ਨੇ ਦੱਸਿਆ, ਉਹ ਕਹਿੰਦੇ ਬਾਈ ਇਹਨਾਂ ਦੇ ਮਨ ਦੇ ਵਿੱਚ ਥੋੜਾ ਜਿਹਾ ਖੋਟ ਪੈ ਗਿਆ, ਇਹ ਤੇਰੇ ਨਾਲ ਠੱਗੀ ਵੱਜੂਗੀ, ਜਾਂ ਇਹਨਾਂ ਨੇ ਟਿਕਟ ਮਨਪ੍ਰੀਤ ਨੂੰ ਦੇਣੀ ਆ ਜਾਂ ਸੁਖਬੀਰ ਨੂੰ, ਤੈਨੂੰ ਤਾਂ ਐਵੇਂ ਵਰਤੀ ਜਾਂਦੇ ਆ, ਤੇਰੇ ਹਲਕੇ ਤੇ ਆ ਕੇ ਕਬਜ਼ਾ ਕਰ ਲੈਣਗੇ, ਤੂੰ ਜੇ ਕੁਛ ਤੇਥੋਂ ਹੁੰਦਾ ਤਾਂ ਕਰ ਲਾ। 38 ਸਾਲ ਜਿਹੜੀ ਪਾਰਟੀ ਦੀ ਸੇਵਾ ਕੀਤੀ ਹੋਵੇ ਵੀਰੋ ਬਹੁਤ ਔਖੀ ਹੈ। ਮੇਰੇ ਸਵਰਗੀ ਪਿਤਾ ਜੀ ਸਰਦਾਰ ਸ਼ਿਵਰਾਜ ਸਿੰਘ ਢਿੱਲੋਂ ਸਾਹਿਬ ਮੈਨੂੰ ਫੜਾ ਕੇ ਗਏ ਸੀ, ਭੁੱਬਾਂ ਨਿਕਲ ਗਈਆਂ ਜਦੋਂ ਅਸੀਂ ਪਾਰਟੀ ਦੇ ਅਸਤੀਫਾ ਦਿੱਤਾ। ਔਰ ਮੈਂ ਅੱਜ ਧੰਨਵਾਦ ਕਰਦਾ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ। ਸਭ ਤੋਂ ਪਹਿਲਾਂ ਮੈਂ ਕਰਦਾ ਅਰਵਿੰਦ ਕੇਜਰੀਵਾਲ ਪਾਰਟੀ ਬਣਾਉਣ ਕਰਕੇ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ, ਤੇ ਜਿਹਦੇ ਵਿੱਚ ਸਭ ਤੋਂ ਮੇਨ ਮੁੱਖ ਭੂਮਿਕਾ ਨਿਭਾਈ ਉਹਨਾਂ ਨੇ, ਮੈਨੂੰ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੇ ਲੜ ਲਾਇਆ ਵੀ ਬਾਈ ਜੀ, ਤੁਸੀਂ ਘਬਰਾਓ ਨਾ, ਮਾਨ ਸਾਹਿਬ ਹੈਗੇ, ਇਹ ਤੁਹਾਨੂੰ ਗਲ ਨਾਲ ਲਾਉਣਗੇ, ਤੁਸੀਂ ਡੋਲੋ ਨਾ, ਅਸੀਂ ਬੈਠੇ ਆਂ। ਕਿ ਆਪਣੀ ਸੇਵਾ ਦੇ ਵਿੱਚ ਕਿੱਥੇ ਕਮੀ ਰਹਿ ਗਈ? ਮਾਨ ਸਾਹਿਬ, ਮੈਨੂੰ ਤਾਂ ਨਾਂ ਹੀ ਤਿੰਨ ਆਉਂਦੇ ਹੁੰਦੇ ਸੀ। ਪਹਿਲਾਂ ਆਉਂਦਾ ਸੀ ਸ਼੍ਰੋਮਣੀ Akali Dal, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ। ਮੈਂ ਤਾਂ ਕਦੇ ਚੌਥਾ ਨਾਂ ਹੀ ਨਹੀਂ ਲੈ ਕੇ ਵੇਖਿਆ ਸੀ। ਔਰ ਇੰਨਾ ਪਿਆਰ ਸਤਿਕਾਰ ਕੀਤਾ ਦਿਲੋਂ, ਜਿਹਦਾ ਅਲਫਾਜ਼ਾਂ ਦੇ ਵਿੱਚ। ਇੱਕੋ ਹੀ ਬੇਨਤੀ ਕਰੂੰਗਾ ਮਾਨ ਸਾਹਿਬ, 30 ਸਾਲ ਦੀ ਮੇਰੀ ਜਿਹੜੀ ਆ ਕਮਾਈ ਆ ਨਾ, ਇਹ ਸਾਰੀ ਅੱਜ ਤੁਹਾਡੇ ਕੋਲੇ ਬੈਠੀ ਆ। ਸਾਰੇ ਨੂੰ ਬੜੀ ਆਸ ਆ ਤੁਹਾਡੇ ਤੋਂ, ਬੜੀ ਬੜੀ ਉਮੀਦ ਲੈ ਕੇ ਮੈਂ ਆਪਦੀ ਝੋਲੀ ਦੇ ਵਿੱਚ ਪਾ ਕੇ ਇਹ ਮੇਰੀ ਸੰਭਾਲ ਕੇ ਰੱਖਿਓ, ਇਹਨਾਂ ਦਾ ਦਿਲ ਨਾ ਦੁਖਾਇਓ। ਮੇਰੀ ਜਾਨ ਇਹਨਾਂ ਦੇ ਵਿੱਚ ਵਸਦੀ ਆ ਜੀ। ਇੰਨਾ ਪਿਆਰ ਕਰਦੇ ਆ ਮਾਨ ਸਾਹਿਬ, ਕਦੇ ਮੇਰੇ ਤੇ ਕੋਈ ਵਕਤ ਪਿਆ, ਇਹਨਾਂ ਨੇ ਮੈਨੂੰ ਕਦੇ ਤੱਤੀ ਵਾ ਨਹੀਂ ਲੱਗਣ ਦਿੱਤੀ। ਬਹੁਤ ਪਿਆਰ ਕਰਦੇ ਆ। ਤੁਸੀਂ ਦੇਖ ਹੀ ਰਹੇ ਹੋ ਜੀ ਪਿਆਰ, ਤੁਸੀਂ ਦੇਖ ਰਹੇ ਹੋ। ਉਸ ਤੋਂ ਉਪਰੰਤ ਇੱਕ ਗੱਲ ਮੈਂ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨਾਂ ਨੂੰ, ਖਾਸ ਕਰਕੇ ਮੇਰੇ ਛੋਟੇ ਭਰਾ ਸੁਖਜਿੰਦਰ ਸਿੰਘ ਜੀ ਕੌਣੀ ਸਾਹਿਬ, ਭੰਗਾਲ ਸਾਹਿਬ, ਕਰਨਪਾਲ ਸਾਹਿਬ, ਹੋਰ ਵੀ ਜਿਵੇਂ ਕਿ ਇਹਨਾਂ ਨੂੰ ਬੇਨਤੀ ਕਰਦਾ ਕਿ ਅਸੀਂ ਲੀਡਰ ਸਾਹਿਬਾਨ ਅੱਜ ਅਸੀਂ ਲਾਈਨ ਵਿੱਚ ਲਾ, ਕਿਤੇ ਇਹ ਨਾ ਸੋਚਿਓ ਕਿ ਅੱਜ ਡਿੰਪੀ ਨੂੰ ਕਬਜ਼ਾ ਕਰ ਲਿਆ। ਇਹ ਕਦੇ ਜ਼ਿੰਦਗੀ 'ਚ ਦਿਮਾਗ 'ਚ ਨਾ ਲੈ ਕੇ ਆਇਓ। ਮੈਂ ਬਹੁਤ ਨੀਵੇਂ ਕੋਠੇ ਵਰਕਰ ਸਾਹਿਬਾਨਾਂ ਤੇ ਕੀ ਬੀਤਦੀ ਹੋਣੀ ਆ, ਇਹ ਕਦੇ ਜ਼ਿੰਦਗੀ ਦੇ ਵਿੱਚ ਤੁਹਾਨੂੰ ਇਸ ਗੱਲ ਦੀ ਮਾਣ ਬਣਦਾ, ਹਮੇਸ਼ਾ ਤੁਹਾਨੂੰ ਅੱਗੇ ਲਾ ਕੇ ਚਲਾਵਾਂਗੇ। ਇਹ ਅੱਜ ਸੀਐਮ ਸਾਹਿਬ ਆਪਣੇ ਆਪਣੇ ਵਿਚਕਾਰ ਆਏ ਆ, ਆਪਦੇ ਸਾਰੇ ਰੁਝੇਵੇਂ ਛੱਡ ਕੇ, ਤੁਹਾਨੂੰ ਕਦੇ ਕਮੀ ਨਹੀਂ ਆਉਣ ਦਿੱਤੀ ਜਾਊਗੀ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ। ਅੱਜ ਤੁਸੀਂ ਸਾਨੂੰ ਸੰਭਾਲਿਆ। ਮਾਨ ਸਾਹਿਬ, ਇੱਕ ਤੁਸੀਂ ਐਲਾਨ ਕਰਕੇ ਗਏ ਸੀ, ਆਪਾਂ ਇੱਕ ਵਾਰੀ ਰਿਪੀਟ ਕਰਕੇ ਸਾਡੇ ਜਿੰਨੇ ਵੀ ਉਹ ਇਸ ਗੱਲ ਦਾ ਥੋੜਾ ਜਿਹਾ ਇਤਰਾਜ਼ ਕਰਦੇ ਸੀ ਕਿ ਸਾਡੀ ਸਲਾਹ ਤੋਂ ਬਿਨਾਂ ਨਾ ਕੁਝ ਵੀ ਕਰਿਓ, ਅਸੀਂ ਰਾਏ ਦੇਵਾਂਗੇ, ਸਾਨੂੰ ਥੋੜਾ ਜਿਹਾ ਲੋਕਾਂ ਦੇ ਭਲੇ ਵਾਸਤੇ ਨਹਿਰ ਕੱਢਣੀ ਆ, ਇਸ ਕਰਕੇ ਇਹਨਾਂ ਦੀ ਰਾਏ ਬੜੀ ਜ਼ਰੂਰੀ ਜਿਹੜੇ ਹਿਸਾਬ ਨਾਲ ਇਹ ਲੋਕ ਚਾਹੁੰਦੇ ਆ। ਇਹਨਾਂ ਨੂੰ ਡਰ ਬੈਠਿਆ ਪਿਆ ਸੀ ਵੀ ਕਿਤੇ ਇਹ ਨਾ ਹੋਵੇ ਸਾਡੀਆਂ ਪਾਈਪਾਂ ਪੱਟ ਕੇ ਪਾਸੇ ਰੱਖ ਦੇਣ, ਪਰ ਇਸ ਗੱਲ ਦਾ ਤੁਸੀਂ ਵਿਸ਼ਵਾਸ ਆ ਤੁਹਾਡੀ ਗੱਲ ਸੁਣਨ ਵਾਸਤੇ। ਇੱਕ ਮਾਨ ਸਾਹਿਬ ਅਖੀਰਲੀ ਗੱਲ ਮੈਂ ਆਪ ਜੀ ਦੇ ਨਾਲ ਕਰਨੀ ਚਾਹਾਂਗਾ। ਲੈਣੋਂ ਪਾਰ ਪਿੰਡ ਆ, ਇਹ ਸ਼ਹਿਰ ਨੂੰ ਸਾਡੇ ਨੂੰ ਰੇਲਵੇ ਲਾਈਨ ਡਿਵਾਈਡ ਕਰਦੀ ਆ ਜੀ। ਕਿ ਮੈਨੂੰ ਇਹ ਲੱਗਦਾ ਕਿ 8 ਸਾਲ ਹੋ ਗਏ ਜੀ ਕਿਸੇ ਨੇ ਵਾਟਰ ਵਰਕਸ ਦਾ ਪਾਣੀ ਪੀ ਕੇ ਨਹੀਂ ਵੇਖਿਆ। ਪੀ ਕੇ ਤਾਂ ਦੂਰ ਦੀ ਗੱਲ ਆ, ਕਿਸੇ ਨੇ ਸ਼ਾਇਦ ਨਹਾ ਕੇ ਵੀ ਨਹੀਂ ਵੇਖਿਆ ਹੋਣਾ ਪਾਣੀ, ਕਿ ਬਿਨਾਂ ਬਾਰਿਸ਼ ਤੋਂ ਹੀ ਸੀਵਰੇਜ ਓਵਰਫਲੋ ਹੋਇਆ ਫਿਰਦਾ ਪਾਣੀ ਸ਼ਹਿਰ ਦੀਆਂ ਗਲੀਆਂ 'ਚ, ਇੱਥੇ ਲੋਕਾਂ ਦਾ ਜਿਉਣਾ ਦੁੱਭਰ ਹੋਇਆ ਪਿਆ ਜੀ। ਔਰ ਮੈਂ ਬਹੁਤ ਹੀ ਨਿਮਰਤਾ ਸਹਿਤ ਆਪ ਜੀ ਨੂੰ ਬੇਨਤੀ ਕਰੂੰਗਾ, ਸਰਕਾਰਾਂ ਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ ਜੀ। ਅੱਜ ਮੇਰੇ ਹਲਕੇ ਵਾਸਤੇ, ਖਾਸ ਕਰਕੇ Gidderbaha ਵਾਸਤੇ ਥੋੜਾ ਜਿਹਾ ਹੱਥ ਖੋਲ ਕੇ ਸਾਨੂੰ ਇਹ ਸਾਡਾ ਕੰਮ ਕਰਕੇ ਜਾਇਓ, ਇਹ ਸਾਨੂੰ ਫੰਡ ਦੇ ਕੇ ਜਾਇਓ, ਤਾਂ ਕਿ ਪੂਰੀ ਦੁਨੀਆ ਤੱਕ ਲੋਕ ਤੁਹਾਨੂੰ ਯਾਦ ਕਰਨ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸੀਐਮ ਹੁੰਦੇ ਸੀ, ਉਹਨਾਂ ਨੇ ਸਾਡਾ ਸੀਐਮ ਕਿ 2015 ਦੇ ਵਿੱਚ ਮੈਂ ਜਿਹਦੀ ਬਦੌਲਤ ਇਹ ਹੁਣ ਤੱਕ ਚੱਲੀ ਗਿਆ ਜੀ, ਹੁਣ ਬਿਲਕੁਲ ਚੋਕ ਹੋ ਗਿਆ। ਦੋ ਚੀਜ਼ ਬਹੁਤ ਲੋਕ ਬਹੁਤ ਬੁਰੇ ਹਾਲ ਦੇ ਵਿੱਚ ਲੋਕ ਜਿਉ ਰਹੇ ਆ। ਅਗਲੀ ਬੇਨਤੀ ਜੀ ਕਿ ਮਾਨ ਸਾਹਿਬ ਪਿੰਡਾਂ ਦੇ ਵਿੱਚ ਵੀ ਬੜੇ ਕੰਮ ਪੈਂਡਿੰਗ ਪਏ ਆ, ਖਾਸ ਕਰਕੇ ਛੱਪੜਾਂ ਦੇ ਆ ਜਿਹੜੇ ਗਲੀਆਂ ਨਾਲੀਆਂ ਵਾਲੇ ਆ ਤਾਂ ਚਲੋ ਆਮ ਗੱਲ ਆ, ਮੇਨ ਗੱਲ ਇਹ ਹੈ ਜਿਹੜਾ ਪਾਣੀ ਕਲੌਟ ਹੋ ਰਿਹਾ। ਅਗਲੀ ਗੱਲ ਪਾਣੀ ਦੀਆਂ ਪਾਈਪਾਂ ਦੇ, ਖਾਲਾਂ ਦੇ, ਜ਼ਿਮੀਂਦਾਰਾਂ ਦੇ, ਔਰ ਜਿਹੜੀ ਸਭ ਤੋਂ ਜ਼ਰੂਰੀ ਗੱਲ ਆ ਮਾਨ ਸਾਹਿਬ, ਮੇਨ ਚੀਜ਼ ਜਿਹੜੀ ਮੈਂ ਤੁਹਾਨੂੰ ਦੱਸਣੀ ਸੀ ਕਿ ਇੱਥੇ ਰਾਸ਼ਨ ਕਾਰਡ ਬੜੇ ਕੱਟੇ ਗਏ ਜੀ। ਇਹ ਵਿਚਾਰੇ ਗਰੀਬ, ਉਹਨਾਂ ਦੇ ਸਿਰ ਤੇ ਇਹਨਾਂ ਦੀ ਗੱਡੀ ਚੱਲਦੀ ਸੀ, ਇਹਨਾਂ ਦੀਆਂ ਪੈਨਸ਼ਨਾਂ ਬੜੀਆਂ ਕੱਟੀਆਂ ਗਈਆਂ। ਇਹੋ ਜਿਹੇ ਛੋਟੇ ਕਈਆਂ ਦੇ ਮੀਟ ਲੱਗੇ ਅਫਸਰ ਸਹਿਬਾਨਾਂ ਨੂੰ ਸਪੈਸ਼ਲ ਹਦੇ ਪਿੱਛਾ ਯਾਦ ਨਾ ਕਰਨਾ ਪਵੇ, ਅੱਗੇ ਅੱਗੇ ਚੱਲਦੇ ਜਾਈਏ। ਜਿਹੜੀ ਅਖੀਰਲੀ ਗੱਲ ਮੈਂ ਆਪ ਜੀ ਨਾਲ ਸਾਂਝੀ ਕਰਨਾ ਚਾਹੂੰਗਾ ਮਾਨ ਸਾਹਿਬ, ਅੱਜ ਮੇਰੇ ਸਾਰੇ ਭਰਾਵਾਂ ਦੀ ਹਾਜ਼ਰੀ 'ਚ, ਤੁਹਾਡੀ ਪੂਰੀ ਕੈਬਨਿਟ ਬੈਠੀ ਹੈ, ਇਹਦੀ ਹਾਜ਼ਰੀ 'ਚ ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਦਾ। ਅੱਜ ਤੁਸੀਂ ਬੜੇ ਮਾਣ ਕਰਕੇ ਇਸ Gidderbaha ਹਲਕੇ ਦੇ ਵਿੱਚ ਆਏ ਹੋ, ਮਾਣ ਸਨਮਾਨ ਦਿੱਤਾ, ਮੈਨੂੰ ਪਿਆਰ ਦਿੱਤਾ। ਜ਼ਿੰਦਗੀ ਭਰ ਜਿੰਨਾ ਚਿਰ ਤੁਸੀਂ ਸਿਆਸਤ ਕਰੋਗੇ ਤੁਹਾਡੇ ਨਾਲ ਰਵਾਂਗਾ ਤੇ ਕਦੇ ਤੁਹਾਨੂੰ ਇਹ ਸੁਣਨ ਨੂੰ ਨਹੀਂ ਮਿਲੂਗਾ ਕਿ ਮੈਂ ਡਿੰਪੀ ਨੂੰ ਜਾ ਕੇ ਉੱਥੇ ਗਿੱਦੜਬਾਹੇ ਰਲਾ ਕੇ ਆਇਆ ਸੀ ਤੇ ਇਹਨੇ ਮੇਰੀ ਪੱਗ ਨੂੰ ਦਾਗ ਲਾਤਾ। ਸਾਫ਼ ਸੁਥਰੀ ਸਿਆਸਤ ਕਰੂੰਗਾ, ਤੁਹਾਡੀ ਪੱਗ ਉੱਚੀ ਕਰਾਂਗੇ, ਤੁਹਾਡੀ ਸ਼ਾਨ ਹੋਰ ਉੱਚੀ ਕਰਾਂਗੇ ਤੇ ਉਮੀਦ ਕਰਦੇ ਹਾਂ ਇੰਨੀ ਮਿਹਨਤ ਕਰਾਂਗੇ ਕਿ 2027 ਦੇ ਵਿੱਚ ਵੀ ਤੁਹਾਨੂੰ ਦੁਬਾਰਾ ਇੱਥੇ ਹੀ ਬਿਠਾ ਕੇ ਫਿਰ ਇਸੇ ਕੁਰਸੀ ਤੇ ਬਿਠਾਵਾਂਗੇ। ਇਹ ਤੁਹਾਨੂੰ ਹੁਣ ਜਾਣ ਨਹੀਂ ਦੇਣਾ ਮਾਨ ਸਾਹਿਬ। ਇਹ Gidderbaha ਦੀ ਧਰਮ ਧਰਤੀ ਆ, ਤੁਸੀਂ ਇੱਥੇ ਚਰਨ ਤਾਂ ਪਾ ਲਏ, ਇਹਨੂੰ ਜਿੰਨਾ ਪਿਆਰ ਕਰੋਗੇ ਨਾ ਉਨਾ ਹੀ ਫਲ ਦਿੰਦੀ ਹੈ। ਬੜੇ ਵੱਡੇ ਵੱਡੇ ਆਦਮੀ ਇੱਥੋਂ ਬਣ ਕੇ ਗਏ ਆ, ਜਿੰਨਾ ਪਿਆਰ ਕਰੋਗੇ ਓਨਾ ਹੀ ਫਲ ਦਿੰਦੀ ਆ। ਸੋ ਤੁਹਾਡਾ ਸਾਰਿਆਂ ਦਾ, ਤੁਹਾਡੀ ਸਾਰੀ ਟੀਮ ਦਾ, ਜੋ ਸ਼੍ਰੋਮਣੀ Akali Dal ਦੇ ਅੱਜ ਮੇਰੇ ਨਾਲ ਇਹ ਮੇਰੇ ਸਰਕਲ ਪ੍ਰਧਾਨ ਸਾਰੇ ਆਏ ਆ ਜੀ, ਪਿੱਛੇ ਬੈਠੇ ਆ, ਇਹ ਮੇਰੇ ਨਾਲ ਮੇਰੇ ਭਰਾ ਲਿੱਲੀ ਜੀ, ਨਾਲ ਅਸ਼ੋਕ ਬੁੱਟਰ ਜੀ ਤੇ ਸਰਦਾਰ ਜਬਰਜੰਗ ਸਿੰਘ ਜੀ ਆਪਣਾ ਦੋਦੇ ਤੋਂ ਇਹ ਬੈਠੇ ਆ ਜੀ। ਇਹ ਸਾਰੇ ਅੱਜ ਸ਼੍ਰੋਮਣੀ Akali Dal ਨੂੰ ਅਲਵਿਦਾ ਕਹਿ ਕੇ ਤੁਹਾਡਾ ਅੱਜ ਪੱਲਾ ਫੜ ਰਹੇ ਆ ਜੀ। ਤੁਸੀਂ ਬੜੀਆਂ ਜੁਆਇਨਿੰਗਾਂ ਕਰਾਈਆਂ ਹੋਣੀਆਂ ਮਾਨ ਸਾਹਿਬ, ਕਿਉਂਕਿ ਲੋਕ ਤੁਹਾਨੂੰ ਪਿਆਰ ਹੀ ਇੰਨਾ ਕਰਦੇ ਆ, ਪਰ ਐਡੀ ਵੱਡੀ ਜੁਆਇਨਿੰਗ ਨਹੀਂ ਕਦੇ ਕਰਾਈ ਹੋਣੀ। ਤੁਸੀਂ ਆਏ ਤਾਂ ਬਹੁਤ ਹੋ, ਅੱਜ 10,000 ਬੰਦਾ ਤੁਹਾਡੇ ਨਾਲ ਜੋੜਨ ਲੱਗਿਆ। ਇਹ ਮੇਰੀ ਜਾਨ ਆ ਮਾਨ ਸਾਹਿਬ, ਇਹਨਾਂ ਦਾ ਖਿਆਲ ਰੱਖਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਜੋ ਤੁਸੀਂ ਆਏ ਹੋ। ਮੈਂ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਸਿਰ ਝੁਕਾ ਕੇ ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ। ਮੇਰੀ ਇੱਕ ਇੱਕ ਪੱਗ ਦੇ ਲੜ ਹੋ ਤੁਸੀਂ, ਤੁਹਾਡਾ ਸਾਰਿਆਂ ਦਾ ਵੀ ਕੋਟਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ ਹੁਣ Dimpy Dhillon ਨੂੰ ਰਸਮੀ ਤੌਰ ਤੇ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕਰਨਗੇ। ਬੋਲੇ ਸੋ ਨਿਹਾਲ।
ਮੈਂ ਬੇਨਤੀ ਕਰਾਂ ਸੁਭਾਸ਼ ਜੈਨ ਲਿੱਲੀ ਜੀ, ਉਹ ਵੀ ਆਪਣਾ ਆ ਜੈਨ ਸਾਹਿਬ ਨੂੰ ਵੀ ਕਰਾਓ ਜੀ ਜੁਆਇਨ। ਹਾਂ, ਪਰਿਵਾਰ ਨੂੰ ਕਰ ਦਿਓ। ਸ਼ਨੀ ਢਿੱਲੋਂ ਜੀ, ਹਾਂ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬੇਨਤੀ ਕਰਾਂ ਸੁਭਾਸ਼ ਜੈਨ ਲਿੱਲੀ, ਉਹ ਵੀ ਆਪਣੇ ਜੁਆਇਨ ਕਰਨ। ਅਸ਼ੋਕ ਬੁੱਟਰ ਜੀ ਨੂੰ ਬੇਨਤੀ ਕਰਾਂਗਾ, ਉਹ ਵੀ ਜੁਆਇਨ ਕਰਨ। ਮੇਰੇ ਛੋਟੇ ਵੀਰ ਸੁਖਜਿੰਦਰ ਸਿੰਘ ਜੀ ਕੌਣੀ ਚੇਅਰਮੈਨ ਸਾਹਿਬ, ਉਹਨਾਂ ਦਾ ਵੀ ਇਸ ਮੰਚ ਤੋਂ ਮੈਂ ਧੰਨਵਾਦ ਕਰਦਾ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸਾਰੇ ਸਰਕਲ ਪ੍ਰਧਾਨਾਂ ਨੇ, ਭਾਵੇਂ ਜਸਵਿੰਦਰ ਸਿੰਘ ਢਿੱਲੋਂ, ਚਰਨਜੀਤ ਸਿੰਘ ਜੀ ਲਵਾਰਾ, ਗੁਰਵਿੰਦਰ ਸਿੰਘ ਜੀ ਢਿੱਲੋਂ, ਨਵਦੀਪ ਸਿੰਘ ਜੀ ਮਰਾੜ, ਬਲਜਿੰਦਰ ਸਿੰਘ ਜੀ ਹਰੀਕੇ ਕਲਾਂ, ਮਨਤਾਜ ਸਿੰਘ ਜੀ ਰੰਧਾਵਾ ਤੇ ਬਲਰਾਜ ਸਿੰਘ ਜੀ ਮਾਨ, ਇਹਨਾਂ ਨੇ ਸਾਰਿਆਂ ਨੇ Akali Dal ਤੋਂ ਅਸਤੀਫੇ ਦੇ ਕੇ ਸਰਦਾਰ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਦੇ ਨਾਲ ਖੜਨ ਦਾ ਐਲਾਨ ਕੀਤਾ। ਇਹਨਾਂ ਦੀ ਇਸ ਵੱਡੀ ਸੋਚ ਤੇ ਜੈਕਾਰਾ ਛੱਡਣਾ। ਬੋਲੇ ਸੋ ਨਿਹਾਲ।
ਮਾਧੋ, ਓ ਮਾਧੋ।
ਵਾਹਿਗੁਰੂ।
ਉਹ ਜਿਹੜੇ ਰਹਿ ਗਏ ਬਾਈ ਜੀ ਪਾ ਦੇਣਗੇ ਹੁਣ।